ਪਠਾਨਕੋਟ ਦੇ ਰਿਹਾਇਸ਼ੀ ਇਲਾਕੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇੱਕ ਜੰਗਲੀ ਸਾਂਬਰ ਯਾਨੀ ਕਿ ਹਿਰਨ ਆ ਗਿਆ ਤੇ ਇਸ ਸਾਂਬਰ ਨੂੰ ਦੇਖ ਕੇ ਲੋਕਾਂ ਦਾ ਇਕੱਠ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਸਮੇਂ ਰਹਿੰਦੇ ਹੀ ਪੁਲਿਸ ਪ੍ਰਸ਼ਾਸਨ ਅਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਅਤੇ ਕੁਝ ਹੀ ਸਮੇਂ ਬਾਅਦ ਪੁਲਿਸ ਦੇ ਅਧਿਕਾਰੀ ਅਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੇ ਇਸ ਸਾਂਬਰ ਨੂੰ ਫੜਨ ਦੇ ਲਈ ਜਾਲ ਵਿਛਾ ਦਿੱਤਾ, ਪਰ ਇਹ ਹਿਰਨ ਜਿਹੜਾ ਹੈ ਉੱਥੋਂ ਭੱਜ ਕੇ ਮੁੜ ਜੰਗਲ ਵਾਲੇ ਪਾਸੇ ਤੁਰ ਗਿਆ ਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹ ਸਾਂਬਰ ਇਨਸਾਨਾਂ ਦੇ ਲਈ ਕੋਈ ਜਾਨਲੇਵਾ ਹਮਲਾ ਨਹੀਂ ਕਰਦੇ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਅ, ਦਿਨਾਂ ਦੇ ਵਿੱਚ ਅਕਸਰ ਹੀ ਠੰਡ ਹੋ ਜਾਂਦੀ ਹੈ ਤਾਂ ਇਹ ਜਾਨਵਰ ਜੰਗਲਾਂ ਵਿੱਚੋਂ ਬਾਹਰ ਨਿਕਲ ਕੇ ਧੁੱਪ ਸੇਕਣ ਦੇ ਲਈ ਮੈਦਾਨੀ ਇਲਾਕਿਆਂ ਦੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਫਿਲਹਾਲ ਇਹ ਸਾਂਬਰ ਇੱਥੋਂ ਭੱਜ ਕੇ ਮੁੜ ਜੰਗਲ ਵੱਲ ਚਲਾ ਗਿਆ ਹੈ ਤੇ ਜੰਗਲਾਤ ਵਿਭਾਗ ਵੱਲੋਂ ਫਿਰ ਵੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਨੂੰ ਫੜ ਕੇ ਅ, ਕਿਤੇ ਦੂਰ ਜੰਗਲ ਦੇ ਵਿੱਚ ਜਾ ਕੇ ਛੱਡਿਆ ਜਾਵੇ।
ਸਰ, ਸਾਨੂੰ ਸਾਡੇ ਡੀਐਫਓ ਸਾਹਿਬ ਪਰਮਜੀਤ ਸ਼੍ਰੀ ਸ਼੍ਰੀ ਪਰਮਜੀਤ ਹੋਣਾ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ ਸੀ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵੀਮਿੰਗ ਪੂਲ ਦੇ ਪਿੱਛੇ ਸਾਂਬਰ ਆਇਆ ਪਿਆ। ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਹੈ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ, ਉਹ ਵਾਪਸ ਪਤਾ ਨਹੀਂ ਕਿੱਧਰੋਂ ਇੱਧਰ ਬਾਗ ਵਾਲੇ ਪਾਸੇ ਨੂੰ ਜਾਂ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਠੀਕ ਹੈ। ਕੋਈ ਇਹਦਾ ਕੋਈ
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ ਇਹ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਥਲ ਵਾਲੇ ਪਾਸਿਓਂ ਕਦੀ ਕਦੀ ਇੱਧਰੋਂ ਦੀ ਅ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਆ।
ਕੋਈ ਇਹਦਾ ਘਬਰਾਉਣ ਦੀ ਲੋੜ ਤੇ
ਨਹੀਂ ਨਹੀਂ ਨਹੀਂ, ਘਬਰਾਉਂਦੇ ਘਬਰਾਉਂਦੇ ਨਹੀਂ ਜੀ।
ਕਿਆ ਕਿਸੇ ਨੂੰ ਨੁਕਸਾਨ ਤਾਂ ਨਹੀਂ ਕਰ ਸਕਦਾ?
ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਕਿਸੇ ਨੂੰ।
ਕੀ ਲੱਗਦਾ
ਇਹ ਅਟੈਕੇਬਲ ਜਾਨਵਰ ਨਹੀਂ ਹੈਗਾ।
ਜਦੋਂ ਠੰਡ ਹੋ ਜਾਂਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਮੈਂ ਇੱਧਰ ਮੈਦਾਨੀ ਇਲਾਕੇ 'ਚ ਕਰ ਲੈਂਦਾ?
ਆਂਦੇ ਆ ਜੀ, ਥੋੜਾ ਧੁੱਪ ਸੇਕਣ ਵਾਸਤੇ ਕਹ ਲਓ, ਚਾਹੇ ਕੋਈ ਭਟਕ ਗਿਆ ਨਾਲੋਂ ਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਂਦੀ, ਆਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਆ ਜੀ ਆਈ ਅੱਗੇ ਜਾ ਕੇ, ਜੇ ਲੱਭਦਾ ਠੀਕ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਰਿਹਾਇਸ਼ੀ ਇਲਾਕੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇੱਕ ਜੰਗਲੀ ਸਾਂਬਰ ਯਾਨੀ ਕਿ ਹਿਰਨ ਆ ਗਿਆ ਤੇ ਇਸ ਸਾਂਬਰ ਨੂੰ ਦੇਖ ਕੇ ਲੋਕਾਂ ਦਾ ਇਕੱਠ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਸਮੇਂ ਰਹਿੰਦੇ ਹੀ ਪੁਲਿਸ ਪ੍ਰਸ਼ਾਸਨ ਅਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਅਤੇ ਕੁਝ ਹੀ ਸਮੇਂ ਬਾਅਦ ਪੁਲਿਸ ਦੇ ਅਧਿਕਾਰੀ ਅਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੇ ਇਸ ਸਾਂਬਰ ਨੂੰ ਫੜਨ ਦੇ ਲਈ ਜਾਲ ਵਿਛਾ ਦਿੱਤਾ, ਪਰ ਇਹ ਹਿਰਨ ਜਿਹੜਾ ਹੈ ਉੱਥੋਂ ਭੱਜ ਕੇ ਮੁੜ ਜੰਗਲ ਵਾਲੇ ਪਾਸੇ ਤੁਰ ਗਿਆ ਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹ ਸਾਂਬਰ ਇਨਸਾਨਾਂ ਦੇ ਲਈ ਕੋਈ ਜਾਨਲੇਵਾ ਹਮਲਾ ਨਹੀਂ ਕਰਦੇ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਅ, ਦਿਨਾਂ ਦੇ ਵਿੱਚ ਅਕਸਰ ਹੀ ਠੰਡ ਹੋ ਜਾਂਦੀ ਹੈ ਤਾਂ ਇਹ ਜਾਨਵਰ ਜੰਗਲਾਂ ਵਿੱਚੋਂ ਬਾਹਰ ਨਿਕਲ ਕੇ ਧੁੱਪ ਸੇਕਣ ਦੇ ਲਈ ਮੈਦਾਨੀ ਇਲਾਕਿਆਂ ਦੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਫਿਲਹਾਲ ਇਹ ਸਾਂਬਰ ਇੱਥੋਂ ਭੱਜ ਕੇ ਮੁੜ ਜੰਗਲ ਵੱਲ ਚਲਾ ਗਿਆ ਹੈ ਤੇ ਜੰਗਲਾਤ ਵਿਭਾਗ ਵੱਲੋਂ ਫਿਰ ਵੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਨੂੰ ਫੜ ਕੇ ਅ, ਕਿਤੇ ਦੂਰ ਜੰਗਲ ਦੇ ਵਿੱਚ ਜਾ ਕੇ ਛੱਡਿਆ ਜਾਵੇ।
ਸਰ, ਸਾਨੂੰ ਸਾਡੇ ਡੀਐਫਓ ਸਾਹਿਬ ਪਰਮਜੀਤ ਸ਼੍ਰੀ ਸ਼੍ਰੀ ਪਰਮਜੀਤ ਹੋਣਾ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ ਸੀ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵੀਮਿੰਗ ਪੂਲ ਦੇ ਪਿੱਛੇ ਸਾਂਬਰ ਆਇਆ ਪਿਆ।
ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਹੈ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ, ਉਹ ਵਾਪਿਸ ਪਤਾ ਨਹੀਂ ਕਿੱਧਰ ਨੂੰ, ਇੱਧਰ ਬਾਗ ਵਾਲੇ ਪਾਸੇ ਨੂੰ ਜਾਂ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਠੀਕ ਹੈ। ਕੋਈ ਉਹਦਾ ਕੋਈ
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ ਇਹ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਥਲ ਵਾਲੇ ਪਾਸਿਓਂ ਕਦੀ ਕਦੀ ਇੱਧਰੋਂ ਦੀ ਅ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਆ।
ਕੋਈ ਇਹਦਾ ਘਬਰਾਉਣ ਦੀ ਲੋੜ ਤੇ
ਨਹੀਂ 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 ਘਬਰਾਉਂਦੇ ਘਬਰਾਉਂਦੇ ਨਹੀਂ ਜੀ।
ਕਿਆ ਕਿਸੇ ਨੂੰ ਨੁਕਸਾਨ ਤਾਂ ਨਹੀਂ ਕਰ ਸਕਦਾ?
ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਕਿਸੇ ਨੂੰ।
ਕੀ ਲੱਗਦਾ
ਇਹ ਅਟੈਕੇਬਲ ਜਾਨਵਰ ਨਹੀਂ ਹੈਗਾ।
ਜਦੋਂ ਠੰਡ ਹੋਈ ਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਮੈਂ ਇੱਧਰ ਮੈਦਾਨੀ ਇਲਾਕੇ 'ਚ ਲੋਕ ਕਰ ਲੈਂਦਾ?
ਆਂਦੇ ਆ ਜੀ, ਥੋੜਾ ਧੁੱਪ ਸੇਕਣ ਵਾਸਤੇ ਕਹ ਲਓ, ਚਾਹੇ ਕੋਈ ਭਟਕ ਗਿਆ ਨਾਲੋਂ, ਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਂਦੀ, ਆਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਉਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਆ ਜੀ ਅਸੀਂ ਅੱਗੇ ਜਾ ਕੇ, ਜੇ ਲੱਭਦਾ ਠੀਕ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।